ਵੀ ਸਾਡੇ ਯਾਰ ਭਗਵਾਨ ਬਾਈ ਦੀਪ ਸਿੰਘ ਦੇ ਕਲੱਬ ਦੇ ਘਰ ਦਾ ਲੈਂਟਰ ਪਾ ਰਿਹਾ ਮਿੱਤਰੋ, ਤੇ ਅਸੀਂ ਆਪ ਖੁਦ ਵਿੱਚ ਆਏ ਆ ਮੈਦਾਨ ਦੇ, ਤੇ ਸਾਰੇ ਭਰਾ ਸਾਡੇ ਰਵੀ ਹੁਣੀ ਬਾਈ ਸਪੈਸ਼ਲ ਦੁਬਈ ਤੋਂ ਸੱਦੇ ਆ ਮੁੰਡੇ ਇਹ, ਤੇ ਇੱਕ ਮਾਲਦੀਪ ਤੋਂ ਆਇਆ ਵਾ। ਕਿੱਥੇ ਮਾਲਦੀਪ ਵਾਲਾ ਆਪਣਾ? ਆਹ ਮਾਲਦੀਪ ਤੋਂ ਆਇਆ ਮੁੰਡਾ ਬਈ, ਠੀਕ ਹੈ ਨਾ। ਪੂਰਾ ਮਟੀਰੀਅਲ ਬਣਾਇਆ ਹੋਇਆ ਵਾ, ਦੋ ਪਾਸੇ ਸਾਡੀਆਂ ਬਾੜਾਂ ਚੱਲ ਰਹੀਆਂ, ਇੱਕ ਪਾਸੇ ਉਧਰ ਕੰਮ ਚੱਲ ਰਿਹਾ। ਮਾੜਾ ਦਿਖਾ ਦੀ ਉਧਰ ਕਰਦੇ ਕੈਮਰਾ। ਭਗਵਾਨ ਕਿਵੇਂ ਆ, ਠੀਕ ਹੈ?
ਹਾਂ ਠੀਕ ਆ, ਠੀਕ ਆ ਬਾਈ।
ਇਹਨੂੰ ਕੋਈ ਫਿਕਰ ਨਹੀਂ ਬਈ, ਅੱਜ ਇਹ ਵਿਹਲਾ ਖੜਾਇਆ ਸਾਡਾ, ਕਿਉਂਕਿ ਬੰਦੇ ਸਾਰੇ ਮ- ਤਾਂ ਦੱਸੀ ਤੇ ਰਾਮਪਾਲ ਉਹ ਆਪਣਾ ਭਰਾ ਖੜਾ, ਮੈਂਟੂ ਸਰਕਾਰੀ ਜੋਬ ਵਾਲਾ ਬੰਦਾ, ਉਹ ਵੀ ਲਾਤਾ ਸੀ ਨਾਲ ਅੱਜ।
ਆ ਗਿਆ ਆਪਾਂ ਨੂੰ।
ਆ ਰਵੀ
ਆ ਬਾਈ ਉਹਨੇ ਦੱਸ ਆਪਣੇ ਭਰਾ ਤਿੰਨ।
ਹਾਂ, ਆ ਵੀ ਦੁਬਈ ਤੋਂ ਆ ਤੇ ਆ ਵੀ ਦੁਬਈ ਤੋਂ ਆ, ਤੇ ਇਹ ਹੈ ਤਾਂ ਸਾਡੇ ਪੰਜਾਬ ਦੀ ਆਉਂਦਾ, ਉੱਥੇ ਕੰਮ ਕਰਨ ਗਏ ਆ। ਤੇ ਇਹ ਤੇਰਾ ਪਸ਼ੂਆਂ ਨੂੰ ਪਾਉਣ ਵਾਲੀਆਂ ਚੀਜ਼ਾਂ ਤੋਂ ਵੀ ਕੰਮ ਲਈ ਜਾਂਦਾ ਬਾਈ ਹੁਣੀ। ਆ ਦੇਖ ਲੈ, ਇਹਦਾ ਇਹਦਾ ਮਤਲਬ ਕੀ ਆ ਖਾਲ ਦਾ ਯਾਰ?
ਇਹ ਤਾਂ ਵੀਰੇ ਜਿਹੜਾ ਆਪਾਂ ਮੂਹਰੇ ਨਹੀਂ ਲਾਇਆਗਾ, ਉਹਦੇ ਤੇ ਜਿਹੜਾ ਡਿਜ਼ਾਈਨ ਚਲਾਇਆਗਾ, ਉਹ ਤੋਂ ਸੀਮੈਂਟ ਨਹੀਂ ਖੜਦਾ, ਜਾਣੀ ਕਿ ਜੰਮਦਾ ਗਾ, ਬਜਰੀ ਨਹੀਂ ਜੰਮਦੀ ਗੀ, ਸਫਾਈ ਆਉਂਦੀ, ਉਹਦੇ ਨਾਲ ਲਹਿ ਜਾਂਦਾ ਇਹ।
ਹਾਂ ਹਾਂ, ਵੀ ਸਫਾਈ ਆਉਂਦੀ ਆ। ਆਹ ਵੀ ਵਰਤੋ ਸਾਰੇ, ਵਰਤ ਕੇ ਦੇਖੋ, ਅਸੀਂ ਤਾਂ ਵਰਤ ਕੇ ਦੇਖ ਲਿਆ, ਸਫਾਈ ਬਹੁਤ ਆਉਂਦੀ ਆ ਮਿੱਤਰੋ। ਇਹ ਤੁਹਾਨੂੰ ਇੱਕ ਚੀਜ਼ ਵਿੱਚ ਵਧੀਆ ਦੱਸੀ ਆਪਾਂ। ਤੇ ਹੋਰ ਬਾਕੀ ਗੜਦਾ ਪੈ ਰਿਹਾ ਪੂਰਾ, ਸਪੀਕਰ ਸਾਡੇ ਰੱਖੇ ਹੋਏ ਆ। ਵੀਡੀਓ ਪਾਉਣੀ ਕਰਕੇ ਥੋੜੇ ਜਿਹੇ ਬੰਦ ਸੈੱਟਾਂ ਮੈਂ ਤਾਂ ਸੈੱਟਾਂ, ਬਾਕੀ ਤੁਸੀਂ ਦੇਖੋ, ਤੁਹਾਡਾ ਜ਼ੋਰ ਤਾਂ ਨਹੀਂ ਵੱਧ ਲੱਗਦਾ।
ਓਕੇ ਬਾਈ, ਹੋ ਠੀਕ ਆ? ਜਮਾ ਓਕੇ ਆ ਬਿਲਕੁਲ ਕੰਮ।
ਨੱਪੀਆਂ ਨੇ ਕੰਮ ਸਾਹ ਲੈਣ ਵਾਲਾ ਦੱਸ ਦਿਓ, ਅਸੀਂ ਵਿੱਚ ਕੰਮ ਕਰਾ ਦਾਂਗੇ, ਐ ਨਾ ਕਿ ਇਕੱਲਾ ਵੀਡੀਓ ਬਣਾਉਣੀ ਆਇਆ ਵਾ। ਆਹ ਹੈਪੀ ਆ ਮੁੰਡਾ ਬਈ, ਇਹ ਚੋਬਰ ਸਾਡਾ ਯਾਰ ਆ ਵੀ, ਇਹ ਵੀ ਵੀਰ ਸਾਡਾ, ਆ ਵੀ ਆਪਣਾ ਭਰਾ ਵਾ,
ਕੀ ਹਾਲ ਹੈ ਵੀਰੇ? ਹੈਲੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
ਉਹਨੂੰ ਵੀ ਕਰਾ ਦੇ। ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਬਈ
ਆ ਬਾਈ ਆਪਣਾ ਗੁਰਦਾਸ ਬਾਈ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਣੇ ਪ੍ਰਧਾਨ ਦੇ ਲੈਂਟਰ ਪੈ ਰਿਹਾ ਏ।
ਮਾੜੀ। ਤੇ ਆਹ ਮਾੜਾ ਦਿਖਾ, ਜਿਹੜੀ ਆਪਾਂ ਖਰਜੀ ਦੀ ਗੱਲ ਕਰਦੇ ਸੀ, ਆਹ ਚੀਜ਼ ਆ ਬਈ ਉਹ। ਇਹ ਸਫਾਈ ਆਉਣ ਵਾਸਤੇ, ਸਫਾਈ ਲਿਆਉਣ ਵਾਸਤੇ ਲੈਂਟਰ ਦੇ ਵਧੀਆ, ਸਾਈਡਾਂ ਖਰਾਬ ਨਹੀਂ ਹੁੰਦੀਆਂ। ਸਾਡੇ ਮਿਸਤਰੀ ਬਾਈ ਹੁਣੀ, ਆਹ ਦੇਖੋ। ਹੋਰ ਬਾਈ ਠੀਕ ਆ?
ਠੀਕ ਆ ਜੀ।
ਕੀ ਨਾਮ ਆ ਵੀਰ ਦਾ?
ਸਤਿ ਸ਼੍ਰੀ ਅਕਾਲ ਜੀ, ਰਾਜੂ ਸਿੰਘ ਜੀ।
ਇਹ ਬਾਈ ਨੂੰ ਵੱਧ ਤੋਂ ਵੱਧ ਕੰਮ ਦਿਓ। ਤੇ ਸਾਡੇ ਠੇਕੇਦਾਰ ਸਾਹਿਬ ਉਹ ਖੜੇ ਨੇ, ਆਹ ਦੇਖੋ। ਬਾਈ ਜੀ ਕੀ ਹਾਲ ਆ ਜੀ? ਬਾਈ ਮਾੜੀ ਸਾਈਡ ਜੀ ਵੱਟ ਕੇ ਰਾਜੇ, ਵੀਡੀਓ ਤੋਂ ਬੜਾ ਵਿੱਚ ਆਉਣਾ ਚਾਹੁੰਦਾ ਨਹੀਂ। ਬਾਈ ਠੀਕ ਹੋ ਤੁਸੀਂ?
ਹਾਂ ਠੀਕ ਆ, ਵਧੀਆ।
ਤੇ ਵਧੀਆ ਕੰਮ ਕਰਦੇ ਆ, ਬਾਈ ਨੂੰ ਕੰਮ ਦਿਓ। ਬਾਈ ਨਾਮ ਕੀ ਆ ਆਪਣਾ?
ਨਾਹਰ ਸਿੰਘ।
ਨਾਹਰ ਸਿੰਘ ਮੀਨੀਆਂ ਤੋਂ। ਵੱਧ ਤੋਂ ਵੱਧ ਕੰਮ ਦਿਓ ਬਾਈ, ਹੁਣ ਸਿਰਾ ਕਰਾਉਂਦਾ ਕੰਮ ਤੇ, ਨਵੇਂ ਤੋਂ ਨਵਾਂ ਡਿਜ਼ਾਈਨ ਪਾਉਂਦੇ ਆ ਬਾਈ। ਤੇ ਆਹ ਸਾਡਾ ਬਾਈ ਅੰਗਰੇਜ਼ ਹੈ, ਸਾਡਾ ਪੰਜਾਬੀ ਵੀਰ ਹੀ ਆ, ਤੇ ਉਹ ਹੀ ਨਾਮ ਅੰਗਰੇਜ਼ ਰੱਖਿਆ ਵਾ। ਤੇ ਆਹ ਸਾਡਾ ਚੈਨਾ ਭਰਾ,
ਸਤਿ ਸ੍ਰੀ ਅਕਾਲ ਬਾਈ।
ਇਹ ਵੀ ਸਾਡੇ ਕਲੱਬ ਦੇ ਮੈਂਬਰ ਆ ਸਾਰੇ, ਬਾਬਾ ਦੀਪ ਸਿੰਘ ਕਲੱਬ ਦੇ ਸਾਰੇ ਮੈਂਬਰ ਨੇ। ਤੇ ਆਹ ਦੇਖੋ ਮਿੰਟੂ ਬੱਠਲੇ ਨੇ ਹੋਣੀ ਚੱਕਿਆ, ਪਹਿਲਾਂ ਪਹਿਲਾਂ ਸਾਈਡ ਤੇ ਹੀ ਖੜਾ ਸੀਗਾ। ਤੇ ਆਹ ਰਾਮਪਾਲ ਬਾਈ ਨੇ ਕੰਮ ਜ਼ਿਆਦਾ ਕੀਤਾ ਬਾਈ, ਇਹ ਭਾਈ ਬਾ- ਵੀਰ ਦਾ ਧੰਨਵਾਦ ਆ ਬਾਈ, ਠੀਕ ਹੈ ਨਾ ਰਾਮਪਾਲ? ਠੀਕ ਆ। ਕੰਮ 'ਚ ਬਿਜੀ ਬਾਹਲੇ ਆ ਵੀ, ਕੰਮ 'ਚ ਬਾਹਲੇ ਬਿਜੀ ਆ। ਰੱਖਿਆ ਨਾ ਕਰੋ ਯਾਰ। ਬਾਕੀ ਆਹ ਦੇਖੋ, ਜਿਹੜਾ ਆਹ ਹੁਣ ਚੈਨਾ ਚੈਨਾ ਬਾਰ-ਬਾਰ ਬੱਠਲ ਜੇ ਫੜੇ ਨਾ ਫੜੀ ਫੜੀ, ਇਹ ਪ੍ਰਭਾਵ ਪਾ ਰਿਹਾ ਵੀ ਮੈਂ ਵੀਡੀਓ ਦੇ ਵਿੱਚ ਹੁਣ ਜ਼ਿਆਦਾ ਕੰਮ ਦਿਖਾਵਾਂ, ਹਨਾ।
ਥੱਲੇ ਦਿਖਾਈ ਮੜੀ ਵੀਡੀਓ। ਦੇਖ ਬਈ, ਗੜਦਾ ਹੀ ਪਈ ਜਾਂਦਾ ਵਾ, ਸਾਰੇ ਖੜੇ ਆ। ਇੱਧਰ ਨਵਾਂ ਪ੍ਰੋਜੈਕਟ ਬਣੀ ਜਾਂਦਾ, ਇਹ ਵੀ ਚੜਾਉਣਾ ਸਾਰਾ ਤਾਂ। ਤੇ ਸਫਾਈ ਸਫੂਈ ਹੋ ਰਹੀ ਆ। ਸਾਰਾ ਪਿੰਡ ਦਿਖਾ ਦੇ ਆਪਣਾ ਇੱਕ ਪਿੰਡ। ਦੇਖ, ਪਿੰਡ ਲੱਗਦਾ ਸੋਹਣਾ ਆਪਣਾ ਸਾਰਾ। ਦੇਖ ਕੇ ਦਿਖਾ ਦੇ, ਦਿਖਾ ਦੇ, ਦਿਖਾ ਦੇ। ਕਿਉਂ ਮਿੱਤਰੋ, ਸਤਿ ਸ੍ਰੀ ਅਕਾਲ। ਇਹ ਸਾਡਾ ਸੋਨੀ ਭਰਾ ਵਾ, ਠੀਕ ਆ। ਤੇ ਓਕੇ ਜਮਾ ਆ ਵਾਇਰਲ ਮੜਾ ਕਰਦੇ ਕੈਮਰਾ ਚੈਨਾ ਯਾਰ ਸਾਡਾ, ਠੀਕ ਹੈ ਨਾ? ਰਾਮਪਾਲ ਮਾੜਾ, ਤੂੰ ਬੋਲਣਾ ਭੁੱਲ ਹੀ ਗਿਆ ਮਾੜਾ। ਸਤਿ ਸ੍ਰੀ ਅਕਾਲ ਦਾ ਬੁਲਾ ਦੇ ਯਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜਿੰਨੇ ਵੀ ਭਰਾ ਆਏ ਆਪਣੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ ਹਾਂ।
ਮਿੱਤਰੋ, ਦਗਾਕਾ ਪੈਂਦਾ ਦੇਖੋ ਤੁਸੀਂ ਇੱਕ ਨਾ ਕਿਉਂ ਬੱਠਲ ਦੇ ਬੱਠਲ ਬੁੜਕਦਾ, ਐਨ ਚੱਬ ਕੱਢੀ ਆਉਂਦੇ ਆ ਸਾਰੇ ਭਰਾ। ਵਿਆਹ ਜਿੰਨਾ ਇਕੱਠ ਕੀਤਾ ਪਿਆ ਚੋਬਰਾਂ ਨੇ। ਦੇਖੋ ਤੁਸੀਂ ਕਹੀ ਚੱਲਦੀ ਕਿਉਂ, ਇਹਨੂੰ ਕਹਿੰਦੇ ਆ ਕੰਮ ਮਿੱਤਰੋ, ਐਂ ਕਰਨਾ ਚਾਹੀਦਾ। ਜੇ ਕਰਨਾ ਤਾਂ ਫਿਰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਏਕਾ ਇਹਨੂੰ ਕਹਿੰਦੇ ਆ। ਤੇ ਬਾਕੀ ਤੁਸੀਂ ਅੱਗੇ ਮਾਹੌਲ ਦੇਖੋ। ਅਸੀਂ ਬੂਫਰ ਬਾਫਰ ਵੀ ਲਾਏ ਸੀ ਬਈ ਤੇ ਪੂਰਾ ਮਾਹੌਲ ਬਣਾਇਆ ਸੀ, ਵਿਆਹ ਵਾਲਾ ਮਾਹੌਲ ਬਣਾਇਆ ਪਿਆ ਸੀ ਪੂਰਾ ਸਾਡਾ ਤਾਂ, ਤੇ ਸਵਾਦ ਆ ਗਿਆ। ਮੈਂ ਕਹਿੰਦਾ ਕੰਮ ਕਰਨ ਦਾ ਵੀ ਪਤਾ ਨਹੀਂ ਲੱਗਾ ਕਿਹੜੇ ਵੇਲੇ ਲੈਂਟਰ ਪਾਤਾ। ਤੇ ਉਦੋਂ ਬਾਅਦ ਅਸੀਂ ਰੋਟੀ ਪਾਣੀ ਛਕਿਆ ਤੇ ਨਾਲ ਬਣਾਇਆ ਹੋਇਆ ਸੀਗਾ ਪ੍ਰਸਾਦ ਪੂਰਾ ਘੈਂਟ। ਬਾਈ ਭਗਵਾਨ ਦਾ ਧੰਨਵਾਦ ਬਹੁਤ ਬਹੁਤ ਤੇ ਸਾਰੇ ਭਰਾਵਾਂ ਦਾ ਧੰਨਵਾਦ।